ਤਸਵੀਰਾਂ ਲੁਧਿਆਣੇ ਦੀਆਂ ਸਾਹਮਣੇ ਆ ਰਹੀਆਂ ਨੇ ਜਿੱਥੇ ਕਿ ਮਾਡਲ ਟਾਊਨ ਇਲਾਕੇ 'ਚ ਕਾਰ ਤੇ ਅੰਦਰ ਖੜੀ ਇੱਕ BMW ਕਾਰ ਨੂੰ ਅਚਾਨਕ ਆਕਲਾਕ ਚਾਂਦੀ ਹੈ ਅਗਦੀਆ ਲਪਟਾ ਇੰਨਿਆ ਤੇਜ਼ੀ 'ਚ ਕਿ ਕਾਰ ਦੇ ਅੰਦਰ ਪਰਿਵਾਰ ਸਮੇਤ ਆਲੇ ਦੁਆਲੇ ਦੇ ਲੋਕਾਂ ਨੂੰ ਹੱਥਾ ਪੈਰਾ ਦੀ ਪੈ ਗਈ ਉਤੋਂ ਲੱਗ ਰੇ ਲੋਕਾਂ ਨੇ ਖੜੀ ਮਸ਼ੱਕਤ ਤੋਂ ਬਾਅਦ ਅੱਤੇ ਕਾਬੂ ਪਾਇਆ ਤਸਵੀਰਾਂ ਲੁਧਿਆਣੇ ਦੇ ਮਾਡਲ ਟਾਊਨ ਇਲਾਕੇ ਦੇ ਆ ਵੀਖ ਸਕਦੇ ਹੋ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੁੰਦਾ ਇਸ ਦੌਰਾਨ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ ਹਾਲਾਂਕਿ ਇਸ ਸਾਰੇ ਘਟਨਾਕ੍ਰਮ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਉਸ ਨੂੰ ਬਚਾਰੇ ਪਰ ਹੈਰਾਨੀ ਦਿਗਲਤਾ ਇਹ ਹੈ ਕਿ ਕਰਤੇ ਅੰਦਰ ਖੜੀ ਇਸ ਗੱਡੀ ਵਿੱਚ ਅਚਾਨਕ ਅੱਗ ਕਿਵੇਂ ਲੱਗੀ ਇਹ ਮਾਡਲ ਟਾਉਨਾ ਜੀ ਚਾਰ ਖੰਭਾ ਚੌਕ ਲਾਲ ਕੋਠੀ ਰੋਡ ਇਹ ਕੋਠੀ ਨੰਬਰ ਹੈਗਾ 331R ਜੀ ਜਿੱਥੇ ਗੱਡੀ ਖੜੀ ਸੀ ਖੜੀ ਗੱਡੀ ਦੀ ਹੈ ਜਾਨੀ ਕਿ ਅੱਗ ਲੱਗ ਗਈ ਇਹ ਅਚਾਨਕ ਇਹ ਮਰਸਡੀ ਗੱਡੀ ਹੈ ਜੀ ਇਹ ਮੈਂ ਕਹਿੰਦਾ ਅਚਾਨਕ ਪਤਾ ਨਹੀਂ ਇਹ ਸਾਰੇ ਘਰ ਦੇ ਘਰੀ ਨੇ ਵੈਸੇ ਤਾਂ ਤੇ ਇਹਨਾਂ ਨੂੰ ਅੰਦਰ ਬਾਅਦ ਚ ਪਤਾ ਲੱਗਿਆ ਵੀ ਗੱਡੀ ਦੇ ਉੱਗ ਲੱਗ ਇੱਕ ਗੱਡੀ ਬੰਗਲਾਸੀ ਦੀ ਹੈ ਇਹ ਵੀ ਹੈ ਗੱਡੀ ਕਿ ਦੂਜੀ ਹੈ ਇਹ ਮੇਰਾ ਖਿਆਲ ਕਿ ਇਹ ਵੀ ਹੈ ਇਹ ਸੀਐਨਜੀ ਤਾਂ ਨਹੀਂ ਹੈ ਵੀ ਜਾਰੀ ਅੱਛਾ ਮੇਰੀ ਗੱਲ ਹੋਰ ਗੱਡੀ ਆ ਹਾਂ ਹਾਂ ਵਾਲੇ ਖਤਰਾ ਤਾਂ ਨਹੀਂ ਨਹੀਂ ਫਿਲਹਾਲ ਤਾਂ ਹਜੇ ਤੱਕ ਨਹੀਂ ਕੋਈ ਖਤਰਾ ਆਲੇ-ਦਾਲੇ ਲੋਕਾਂ ਨੇ ਕੰਟਰੋਲ ਕਰ ਲਿਆ ਸਾਰਿਆਂ ਨੇ ਹਾਂਜੀ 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 ਤੇ ਘਰ ਚ ਪਤਾ ਲੱਗ ਗਿਆ ਜੀ ਸਾਰੇ ਪਬਲਿਕ ਨੇ ਬਹੁਤ ਸਾਥ ਦਿੱਤਾ ਬਹੁਤ ਆਂਡੀਆਂ ਗਵਾਂਡੀਆਂ ਨੇ ਯਾਨੀ ਬਹੁਤ ਸਹਿਯੋਗ ਦੇਣ ਨਾਲ ਗੱਡੀ ਦਾ ਅੱਗ ਨੂੰ ਕੰਟਰੋਲ ਕੀਤਾ ਅੱਜ ਕਿਹੜੀ ਜਗ੍ਹਾ ਲੱਗੀ ਅੱਜ ਮਾਡਲ ਟੋਨੀ ਲੱਗੀ ਹਾਂ ਖੜੀ ਕਿੱਧਰ ਲੱਗੀ ਅੰਦਰ ਅੰਦਰ ਗੱਡੀ ਖੜੀ ਹੁੰਦੀ ਕੋਈ ਨੁਕਸਾਨ ਤਾਂ ਨਹੀਂ ਹੋਇਆ ਅੰਦਰ ਕੋਈ ਹਲੋ ਸਾਨੂੰ ਕੋਈ ਆਲੇ ਦੋਲੇ ਨੁਕਸਾਨ ਵੀ ਨਹੀਂ ਬਚਾ ਹੋ ਗਿਆ ਕਿੰਨੀ ਕਾਕੇ ਗਏ ਬਹੁਤ ਜ਼ਿਆਦਾ ਸੀ ਗੱਡੀ ਦਾ ਜੀ ਉਹ ਬਾਈਕ ਨੂੰ ਨੇ ਬਚਾ ਕਰ ਦਿੱਤੀ ਇਹ ਲੱਗੀ ਕਿਤਾ ਮਤਲਬ ਪਤਾ ਹੀ ਨਹੀਂ ਚੱਲਿਆ ਮੈਨੂੰ ਉਹ ਵਾਲੇ ਦੁਆਲੇ ਦੇ ਹੁਣ ਲੋਕ ਨਾਲ ਦੇ ਆਂਢੀ ਗੁਆਂਢੀ ਭਜਾਰੇ ਅੱਗ ਨੂੰ ਫਰਮ ਗੇਟ ਨੂੰ ਸੁਣ ਕਿਤਾ ਨਾ ਹਾਂਜੀ ਕਿਸਤਾ ਕਰੀ ਜਾ ਰਹੇ ਨੇ ਸਾਰੇ ਪਤਾ ਨਹੀਂ ਥਲੇ ਆਈ ਹਾਂ ਮੈਨੂੰ ਤਾਂ ਕਰਾਈ ਦੀ ਕਿੰਨੀ ਕਰਦੇ ਕਿੰਨੀ ਕਰੀ ਗੱਡੀ ਨੂੰ ਬਹੁਤ ਜ਼ਿਆਦਾ ਭਾਂਬੜ ਮਚ ਰਹੇ ਸੀ ਅਸ ਤੋਂ ਬਾਹਰੋਂ ਆਇਆ ਦੇਖਿਆ ਤੋਂ ਬਹੁਤ ਸੀ ਦੇਖਿਆ ਤਾਂ ਗੱਡੀ ਦੇ ਪੂਰ ਇੱਕਦਮ ਪੂਰੀ ਜੱਲੀ ਪੀਸ ਗਈ ਪਰਬਾਨ ਦਾ ਪਛਾਣ ਅੰਦਰ ਜਿਹੜੇ ਕਰ ਹਾਂਜੀ ਅੰਦਰ ਤਾਂ ਚਾਏ ਉਸ ਤਰ੍ਹਾਂ ਵੈਸੇ ਨਿਕਲਦੇ ਪਏ ਸੀ ਕਿ ਆਪਣੇ ਇਥੋਂ ਕੀ ਨਾਮ ਆ ਜੀ ਮੇਰਾ ਹਰਵਿੰਦਰ ਸਿੰਘ ਆ ਜੀ ਕਿਹੜੀ ਜਗ੍ਹਾ ਲੱਗੀ ਸੀ ਅੱਜ ਲੁਧਿਆਣਾ ਮਾਲਟ ਹੁੰਦਾ ਜੀ ਕਿਹੜੀ ਗੱਡੀ ਨੂੰ ਲੱਗੀ ਸੀ ਸਰ ਇਹ ਮਰਸੀਡੀਸ ਸੀਗੀ ਬਲੈਕ ਕਲਰ ਕਰਦੇ ਅੰਦਰ ਕਿਹੜੀ ਸੀ ਕਰਦੇ ਅੰਦਰ ਉਸ ਤਾਂ ਨਿਕਲਦੇ ਪਏ ਸੀ ਬਹੁਤ ਜ਼ਿਆਦਾ ਮਤਲਬ ਕਿ ਦੇਖਿਆ ਧੂਆ ਤੇ ਸਾਰਿਆਂ ਨੇ ਖੜੇ ਸੀਗੇ ਜਦੋਂ ਅਸੀਂ ਨਿਕਲਿਆ ਦੋਸਤ ਸੀਗਾ ਨਾਲ ਅਸੀਂ ਫਿਰ ਜੋ ਸਾਡੇ ਕੋਲ ਹੋਇਆ ਸੀ ਕਿਤਾ ਚਲੋ ਪਾਣੀ ਦਾ ਪੈਪ ਲਗਾਇਆ ਸਿਲੰਡਰ ਫਲੰਡਰ ਕੀਤਾ ਕੰਟਰੋਲ ਹੋ ਗਿਆ ਜੀ ਅੱਗ ਦੀ ਲਪਟਾ ਕਾਫੀ ਨਿਕਲੀ ਬਹੁਤ ਜ਼ਿਆਦਾ ਸੀਗੀ ਨਹੀਂ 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 ਡੀਜ਼ਲ ਕਾਰ ਸੀਗੀ ਬਾਕੀ ਦੇਖਣ ਦੇ ਤਾਂ ਬਰ ਲੱਗਦਾ ਸੀ ਇੱਕ ਵਾਰੀ ਚਲੋ ਬਹੁਤ ਬਗਦਾ ਕਾਫੀ ਪਟਾਕੇ ਵੀ ਵੱਜ ਰਹੇ ਹਾਂਜੀ ਹਾਂਜੀ ਕੰਟਰੋਲ ਹੋ ਗਿਆ ਵੀ ਘਰ ਦੇ ਅੰਦਰ ਨਹੀਂ ਗਈ ਪਹਿਲਾਂ ਪਹਿਲਾਂ ਚਲੋ ਆਪਾਂ ਕੰਟਰੋਲ ਹੋ ਗਿਆ ਜੀ ਅੱਗ ਬੁਝਾ ਦਿੱਤੀ ਗਈ ਹੁਣ ਬਿਲਕੁਲ ਜੀ ਬਿਲਕੁਲ ਕੋਈ ਨੁਕਸਾਨ ਨਹੀਂ ਨਹੀਂ ਨੁਕਸਾਨ ਦਾ ਚਲੋ ਪੁਹਾਰਾ ਵਾਲੇ ਇਹੀ ਕਹਿ ਰਿਹਾ ਵੀ ਸਾਡਾ ਚਲੋ ਇਨਸਾਨ ਬਚਾਅ ਹੋ ਗਿਆ ਘਰ ਦੇ ਅੰਦਰ ਨਹੀਂ ਗਿਆ ਬਾਕੀ ਠੀਕ ਹੈ ਜੀ